ਬਾਬਾ ਜੀ, ਪ੍ਰੋਜੈਕਟ ਤਾਂ ਰੈਡੀ ਪਿਆ, ਪਰ ਤੁਹਾਨੂੰ ਪਤਾ ਹੀ ਹੈ, ਮੈਨੂੰ ਡਰ ਜਿਹਾ ਲੱਗ ਰਿਹਾ ਕਿ ਜੰਗਲ 'ਚ ਕੋਈ ਦਿੱਕਤ ਨਾ ਆ ਜਾਏ ਮੈਨੂੰ।
ਹੂੰ, ਰਾਏ ਸਾਹਿਬ, ਇੰਨੀ ਛੇਤੀ ਕੰਟਰੈਕਟ ਥੋੜੀ ਪੂਛ ਚੜ੍ਹਦੇ ਹੁੰਦੇ ਨੇ, ਹਜੇ ਤਾਂ ਅੜਚਣਾ ਸਟਾਰਟ ਹੀ ਹੋਈਆਂ ਨੇ, ਤੂੰ ਪਹਿਲਾਂ ਹੀ ਘਬਰਾ ਗਿਆ।
ਦਿੱਕਤ ਤਾਂ ਹੋਣੀ ਹੈ ਬੱਚਾ, ਕਿਉਂਕਿ ਉੱਥੇ ਇੱਛਾਧਾਰੀ ਨਾਗਣ ਰਹਿੰਦੀ ਹੈ। ਉਹ ਕਦੇ ਵੀ ਉਸ ਜੰਗਲ ਨੂੰ ਨੁਕਸਾਨ ਨਹੀਂ ਹੋਣ ਦਿੰਦੀ। ਇੱਕ ਵਾਰ ਉਹ ਮਣੀ ਹਾਸਲ ਹੋ ਜੇ, ਪੂਰੀ ਦੁਨੀਆ ਨੂੰ ਆਪਣੀ ਮੁੱਠੀ 'ਚ ਕਰ ਲੂੰਗਾ ਮੈਂ। <laughs>
ਬੇਬੇ।
ਜੈ ਹੋ ਜੋਗੀ ਬਾਬੇ ਦੀ।
ਸਦਾ ਸੁਖੀ ਰਹੋ ਭਾਈ, ਸਦਾ ਸੁਖੀ ਰਹੋ।
ਬਾਬਾ ਜੀ, ਇੱਕ ਬੇਨਤੀ ਲੈ ਕੇ ਆਏ ਸੀ।
ਬੋਲੋ ਮਾਤਾ ਜੀ, ਕੀ ਬੇਨਤੀ ਲੈ ਕੇ ਆਏ ਹੋ?
ਬਾਬਾ ਜੀ, ਇਹਨਾਂ ਦੇ ਘਰੇ ਨਾਗ ਦੇਵਤਾ ਪ੍ਰਗਟ ਹੋ ਗਏ ਨੇਗੇ।
ਨਾਗ ਦੇਵਤਾ ਪ੍ਰਗਟ ਹੋ ਗਏ?
ਹਾਂਜੀ।
ਮਾਤਾ, ਕੋਈ ਵੈਸੇ ਭੁਲੇਖਾ ਪੈ ਗਿਆ ਹੋਣਾ।
ਨਹੀਂ ਨਹੀਂ ਬਾਬਾ ਜੀ।
ਨਹੀਂ ਨਹੀਂ ਬਾਬਾ ਜੀ, ਪਹਿਲਾਂ ਤਾਂ ਕਦੇ ਵੀ ਨਹੀਂ ਏਦਾਂ ਹੋਇਆ। ਅੱਜ ਤਾਂ ਮੈਂ ਜਦੋਂ ਝਾੜੂ ਲਾਈ ਜਾਂਦੀ ਆ ਨਾ, ਐਡਾ ਮੋਟਾ ਕਾਲਾ ਨਾਗ ਉੱਠ ਕੇ ਉਹਨੇ ਫਣ ਚੱਕ ਲਿਆ, ਜਿਵੇਂ ਹੁਣੇ ਖਾ ਜੂਗਾ ਇਹ।
ਜੇ ਮਾਤਾ ਇਹ ਗੱਲ ਹੈ ਨਾ, ਅਸੀਂ ਚੱਲ ਕੇ ਵੇਖ ਲੈਂਦੇ ਆ। ਚਲੋ ਜੀ,
ਬਾਬਾ ਜੀ, ਟਾਈਮ ਨਾ ਲਾਓ, ਜਲਦੀ ਚੱਲੋ।
ਚਲੋ ਜੀ।
ਆਇਓ।
ਹਰ ਹਰ ਮਹਾਦੇਵ।
ਜੈ ਹੋ ਬਾਬੇ ਜੋਗੀ ਦੀ, ਜੈ ਬਾਬੇ ਜੋਗੀ ਦੀ।
ਬਾਬਾ ਜੀ, ਤੁਸੀਂ ਮੂਹਰੇ ਲੱਗੋ, ਸਾਨੂੰ ਤਾਂ ਡਰ ਲੱਗਦਾ। ਬੇਬੇ ਖੜ ਜਾ, ਤੂੰ ਤਾਂ ਮਗਰ ਹੋ ਜਾ, ਇਹਨਾਂ ਨੂੰ ਜਾਣ ਦੇ ਮੂਹਰੇ, ਜਾ ਕੇ ਫੜ ਤਾਂ ਲੈਣਗੇ।
ਬਹੁਤ ਭੈੜਾ ਨਾਗ ਆ ਬਾਬਾ ਜੀ। ਹੋਰ ਆਪਾਂ ਤਾਂ ਰਾਖੀ ਤੇ ਵੀ ਨਹੀਂ ਖੜਾ ਕੇ ਆਏ ਕਿਸੇ ਨੂੰ। ਦੱਸ ਭਾਈ ਕੁੜੀਏ, ਕਿੱਥੇ ਸੀਗਾ?
ਉਹ ਬਾਬਾ ਜੀ, ਉਹ ਜਿੱਥੇ ਝਾੜੂ ਨਹੀਂ ਛੱਟਿਆ ਹੋਇਆ, ਜਮਾ ਉੱਥੇ ਹੀ ਸੀ, ਜਮਾ ਸਾਹਮਣੇ ਮੇਰੇ।
ਕੋਈ ਗੱਲ ਨਹੀਂ ਮਾਤਾ ਜੀ, ਤੁਸੀਂ ਖੜੋ ਮਾਤਾ ਜੀ, ਅਸੀਂ ਦੇਖਦੇ ਹਾਂ। ਆ ਫੜ ਭਗਤਾ।
ਪਤਾ ਤਾਂ ਬਾਬੇ ਨੇ ਪੌੜੀ ਲਾ ਰੱਖੀ ਆ।
ਮਾਤਾ ਜੀ, ਤੁਹਾਨੂੰ ਕੀ ਭਰਮ ਭੁਲੇਖਾ ਪੈ ਗਿਆ ਹੋਣਾ, ਇਸ ਘਰ 'ਚ ਕੋਈ ਇਹੋ ਜਿਹੀ ਤਾਂ ਗੱਲ ਲੱਗਦੀ ਹੋ ਨਹੀਂ ਮੈਨੂੰ।
ਹਾਂਜੀ ਬਾਬਾ ਜੀ। ਦੱਸ ਕੁੜੇ, ਕੁੜੀਏ ਕਿੱਥੇ ਦੇਖਿਆ ਸੀ ਭਾਈ?
ਨਾ ਬਾਬਾ ਜੀ, ਭਰਮ ਭੁਲੇਖਾ ਕਿਉਂ? ਜੋ ਮੈਂ ਝਾੜੂ ਲਾਉਣ ਲੱਗੀ ਹਾਂ ਸਵੇਰੇ, ਇੱਥੇ ਹੀ ਸੀਗਾ ਉਹ, ਗੇਟ ਥਾਈ ਨਿਕਲ ਕੇ ਨਾ ਐਡਾ ਮੋਟਾ ਕਾਲਾ ਸੱਪ ਸੀ, ਐ ਨਾਗ ਚੱਕ ਲਿਆ ਉਹਨੇ।
ਬੀਬਾ ਜੀ, ਜੋਗੀ ਨਾਥਾਂ ਦੀਆਂ ਬਜਾਈਆਂ ਹੋਈਆਂ ਬੀਨਾਂ ਨਾ ਖੁੱਡਾਂ 'ਚੋਂ ਸੱਪ ਕੱਢ ਲਿਆਉਂਦੀਆਂ ਨੇ।
ਜੇ ਇੱਥੇ ਕੋਈ ਨਾਗ ਹੁੰਦਾ ਨਾ, ਹੁਣ ਨੂੰ ਤਾਂ ਸਾਹਮਣੇ ਆ ਜਾਂਦਾ, ਪਰ ਇੱਥੇ ਹੈ ਨਹੀਂ ਕੁਛ। ਤੁਸੀਂ ਸਾਡਾ ਸਮਾਂ ਖਰਾਬ ਕਰ ਰਹੇ ਹੋ।
ਉਹ ਨਹੀਂ ਨਹੀਂ ਬਾਬਾ ਜੀ, ਮੈਨੂੰ ਕੀ ਲੋੜ ਆ ਤੁਹਾਡਾ ਸਮਾਂ ਖਰਾਬ ਕਰਨ ਦੀ। ਜੇ ਇੱਥੇ ਹੈਗਾ ਸੀ ਸੱਪ ਤਾਂ ਹੀ ਮੈਂ ਕਿਹਾ ਨਾ, ਨਾਲੇ ਪਹਿਲਾਂ ਨਹੀਂ ਕਦੇ ਸਾਡੇ ਘਰੇ ਕੋਈ ਇਹੋ ਜਿਹਾ ਕੁਛ ਹੋਇਆ।
ਨਹੀਂ ਨਹੀਂ ਹਰਪ੍ਰੀਤ, ਜੇ ਕੁਛ ਹੈ ਨਹੀਂਗਾ ਤਾਈਓ ਬਾਬੇ ਕਹਿੰਦੇ ਆ ਨਾ, ਬਾਬਿਆਂ ਦੇ ਵਚਨ ਕਦੇ ਵੀ ਆਲੇ ਨਹੀਂ ਜਾਂਦੇ, ਇਹ ਨਹੀਂ ਝੂਠ ਬੋਲਦੇ ਹੈਗੇ।
ਨਹੀਂ ਬਾਬਾ ਜੀ, ਇੰਨੇ ਸਾਲ ਹੋ ਗਏ ਸਾਨੂੰ ਆ ਕੋਠੀ ਲਿੱਤੀ ਨੂੰ, ਅੱਜ ਤੱਕ ਨਹੀਂ ਆਇਆ ਕੋਈ ਸੱਪ। ਇਹ ਮੈਂ ਤਾਂ ਪਹਿਲੀ ਵਾਰੀ ਵੇਖਿਆ।
ਮਾਤਾ ਜੀ, ਨਾਦਾਨ ਬੱਚੇ ਨੇ, ਇਹਨਾਂ ਨੂੰ ਉਸ ਚੀਜ਼ ਦੀ ਸਮਝ ਨਹੀਂ ਹੈਗੀ। ਕਈ ਵਾਰ ਭਰਮ ਭੁਲੇਖਾ ਪੈ ਜਾਂਦਾ। ਜੇ ਹੋਇਆ ਵੀ ਨਾ, ਕਈ ਵਾਰ ਖੇਤਾਂ ਖੂਤਾਂ 'ਚ ਜਾਨਵਰ ਘਰੇ ਆ ਜਾਂਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ।
ਉਹ ਤਾਂ ਠੀਕ ਆ ਬਾਬਾ ਜੀ।
ਨਹੀਂ ਨਹੀਂ ਬਾਬਾ ਜੀ, ਉਹ ਤਾਂ ਵੇਖਣ 'ਚ ਕੋਈ ਆਮ ਸੱਪ ਨਹੀਂ ਸੀ ਲੱਗਦਾ। ਨਹੀਂ, ਨਾਰਮਲ ਸੱਪ ਤਾਂ ਫਿਰਦੇ ਵੇਖੇ ਹੀ ਨੇ।
ਅੱਛਾ ਕੁੜੀਏ, ਤੇਰਾ ਘਰ ਵਾਲਾ ਕੀ ਕੰਮ ਕਰਦਾ ਹੈ?
ਉਹ ਤਾਂ ਜੀ ਹਸਪਤਾਲ ਬਣਾਉਣਾ ਉਹਨਾਂ ਨੇ।
ਅੱਛਾ, ਜੰਗਲ 'ਚ ਪੰਗੇ ਲਓਗੇ ਤਾਂ ਫਿਰ ਘਰ 'ਚ ਹਾਦਸੇ ਤਾਂ ਹੋਣਗੇ। ਤੂੰ ਬਿਲਕੁਲ ਸੱਚ ਕਹਿ ਰਹੀ ਹੈ, ਇੱਥੇ ਨਾਗ ਆਇਆ ਜ਼ਰੂਰ ਸੀਗਾ, ਪਰ ਉਹ ਕੋਈ ਆਮ ਨਾਗ ਨਹੀਂ ਸੀਗਾ, ਉਹ ਇੱਛਾਧਾਰੀ ਨਾਗ ਸੀਗਾ।
ਇੱਛਾਧਾਰੀ? ਉਹ
ਮਾਤਾ ਜੀ, ਇਹਨਾਂ ਦੇ ਘਰ ਵਾਲੇ ਨੂੰ ਚੰਗਾ ਭਲਾ ਪਤਾ ਹੈ ਕਿ ਪੰਗੇ ਕਿੱਥੇ ਲੈ ਰਿਹਾ ਹੈ, ਨੁਕਸਾਨ ਕੋਈ ਵੀ ਹੋ ਸਕਦਾ ਹੈ, ਸਤਰਕ ਰਹੋ।
ਨਹੀਂ ਤੇ ਉਹਨਾਂ ਨੇ ਤਾਂ ਇੱਕ ਬਾਬੇ ਨੂੰ ਪੁੱਛਿਆ ਸੀ ਤੇ ਉਹ ਤਾਂ ਕਹਿੰਦਾ ਹਸਪਤਾਲ ਬਣਾ ਲਾ, ਪਰ ਉਹਦੇ ਬਦਲੇ ਮੈਨੂੰ ਇੱਕ ਪੱਥਰ ਚਾਹੀਦਾ। ਹੁਣ ਪਤਾ ਨਹੀਂ ਕਿਹੜਾ ਪੱਥਰ ਮੰਗਦਾ ਉਹ।
ਨਾਦਾਨ ਕੁੜੀਏ, ਤੂੰ ਜਿਹੜੇ ਬਾਬੇ ਦੀ ਗੱਲ ਕਰੀ ਜਾਂਦੀ ਹੈ ਨਾ, ਉਹ ਸਾਕਸ਼ਾਤ ਤੇਰੇ ਸਾਹਮਣੇ ਖੜਿਆ। ਜੇ ਗੱਲ ਦਾ ਪਤਾ ਨਾ ਹੋਵੇ ਨਾ, ਫਿਰ ਮੂੰਹ ਚੋਂ ਬੋਲੀ ਦਾ ਨਹੀਂ ਹੁੰਦਾ।
ਅੱਛਾ, ਉਹੀ ਬਾਬੇ ਨੇ, ਉਹੀ ਬਾਬੇ ਨੇ, ਜੰਗਲਾਂ 'ਚ ਇਹੀ ਬਾਬੇ ਰਹਿੰਦੇ ਨੇ।
ਜੋਗੀ ਨਾਥਾਂ ਦੇ ਦਿੱਤੇ ਹੋਏ ਸ਼ਰਾਬ ਨਾ ਘਰ ਪੱਟ ਦਿੰਦੇ ਆ। ਚੱਲ ਭਗਤਾ,
ਸ਼ਾਂਤ ਰਹੋ ਬਾਬਾ ਜੀ, ਮਿਹਰ ਕਰੋ।
ਨਹੀਂ ਬਾਬਾ ਜੀ, ਮੈਥੋਂ ਨਾ ਗਲਤੀ ਹੋ ਗਈ।
ਮੈਂ ਮਾਫੀ ਮੰਗਦੀ ਆ ਬਾਬਾ ਜੀ ਇਹਨਾਂ ਵੱਲੋਂ, ਬੱਚੇ ਨੇ ਨਦਾਨ ਨੇਗੇ ਜੀ।
ਬਾਬਾ ਜੀ, ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਹੀ ਹੈਗੇ ਉਹ।
ਜੈ ਸੰਤਾਂ ਦੀ।
ਜਾਉਂਦਾ ਬਸਤਾ ਰੇ ਭਗਤਾ।
ਕੀ ਗੱਲ ਬਾਬਾ ਜੀ, ਤੁਸੀਂ ਸਾਡੇ ਘਰ?
ਹਾਂ ਮੈਂ
ਫਿਰ ਬਾਬਾ ਜੀ ਖੜੇ ਕਾਹ ਤੋਂ? ਆਓ ਬੈਠੋ। ਹਰਪ੍ਰੀਤ, ਕੁਰਸੀ ਕਾਸੀ ਲੈ ਅੰਦਰੋਂ ਕੱਢ ਕੇ।
ਹਾਂ, ਮੈਂ ਲੈ ਕੇ ਆਉਂਦੀ।
ਨਹੀਂ ਨਹੀਂ ਨਹੀਂ, ਜੋਗੀ ਕਦੇ ਮੰਜਿਆਂ ਕੁਰਸੀਆਂ ਤੇ ਨਹੀਂ ਬਹਿੰਦੇ ਹੁੰਦੇ। ਜਿਹੜੀ ਵੀ ਗੱਲ ਕਰਨੀ ਹੈ ਨਾ, ਖੜ ਕੇ ਕਰੋ।
ਜਲ ਪਾਣੀ ਛਕ ਕੇ ਜਾਇਓ ਬਾਬਾ ਜੀ, ਦੁੱਧ ਬਣਾ ਕੇ ਲਿਆਉਣੇ ਆਗੇ।
ਜਿਹੜੇ ਦਿਨ ਤੁਹਾਡੇ ਘਰ ਦਾ ਅੰਨ ਜਲ ਮੇਰੇ ਕਰਮਾਂ 'ਚ ਹੋਇਆ, ਉਸ ਦਿਨ ਜੋਗੀ ਜ਼ਰੂਰ ਛਕਣਗੇ।
ਨਾਲੇ ਕੀ ਗੱਲ ਹੋ ਗਈ?
ਫਿਲਹਾਲ ਤਾਂ ਭਗਤਾ ਤੈਨੂੰ ਕਿਹਾ ਸੀਗਾ ਨਾ, ਜਿਹੜੇ ਜੰਗਲ ਨਾਲ ਪੰਗੇ ਤੂੰ ਲਈ ਜਾਂਦਾ ਨਾ, ਤੈਨੂੰ ਮੈਂ ਦੱਸਿਆ ਸੀਗਾ ਨਾ, ਉਹਦੇ ਹਰਜਾਨੇ ਤਾਂ ਤੈਨੂੰ ਭਰਨੇ ਪੈਣਗੇ। ਉਹ ਨਾਗਣ ਤੇਰਾ ਪਿੱਛਾ ਹੁਣ ਕਦੇ ਨਹੀਂ ਛੱਡੂਗੀ, ਉਹ ਤਾਂ ਤੇਰੇ ਘਰ ਤੱਕ ਪਹੁੰਚ ਗਈ ਹੈ। ਐਦੂ ਪਹਿਲਾਂ ਕੋਈ ਅਣਹੋਣੀ ਹੋਵੇ ਨਾ, ਆਪਣਾ ਕੋਈ ਮਸਲਾ ਹੱਲ ਕਰ ਲੈ ਜਾਂ ਆਪਣੇ ਫਿਰ ਇਰਾਦੇ ਬਦਲ ਲੈ।
ਬਾਬਾ ਜੀ, ਇਹ ਕੀ ਕਹਿ ਰਹੇ ਹੋ ਤੁਸੀਂ, ਇਰਾਦੇ ਬਦਲ ਲਓ? ਮੈਂ ਤਾਂ ਤੁਹਾਡੇ ਆਸਰੇ ਅੱਗੇ ਵਧਣ ਲੱਗਿਆ ਸੀ। ਤੁਸੀਂ ਤਾਂ ਕਿਹਾ ਮੈਨੂੰ, ਮੈਂ ਤਾਂ ਮੁੜ ਗਿਆ ਸੀ ਜੰਗਲ 'ਚੋਂ, ਪਰ ਤੁਸੀਂ ਕਿਹਾ ਮੈਂ ਤੁਹਾਡੇ ਨਾਲ ਆ, ਪਰ ਹੁਣ ਤੁਸੀਂ ਕੀ ਕਹਿ ਰਹੇ ਹੋ?
ਕਈ ਸ਼ਰਤਾਂ ਵੀ ਰੱਖੀਆਂ ਸੀਗੀਆਂ ਮੈਂ ਤੇਰੇ ਨਾਲ ਭਗਤਾ। ਜਦੋਂ ਤੱਕ ਸ਼ਰਤਾਂ ਨਹੀਂ ਮਨਜ਼ੂਰ ਹੁੰਦੀਆਂ, ਫਿਰ ਜੋਗੀ ਕਿਵੇਂ ਖੜ ਜੇ ਤੇਰੇ ਨਾਲ?
ਪਰ ਬਾਬਾ ਜੀ
ਨਾਲੇ ਹਾਲੇ ਤਾਂ ਸ਼ੁਰੂਆਤ ਹੈ ਭਗਤਾ, ਹਾਲੇ ਤਾਂ ਉਸ ਨਾਗਣ ਨੇ ਤੇਰੀ ਘਰ ਦੀ ਨੂੰ ਡਰਾਇਆ, ਕੱਲ ਨੂੰ ਡੰਗ ਵੀ ਮਾਰ ਸਕਦੀ ਹੈ, ਫਿਰ ਜੋਗੀ ਵੱਲ ਮੂੰਹ ਨਾ ਕਰਿਓ।
ਮੈਂ ਤੁਹਾਨੂੰ ਕੋਈ ਜਵਾਬ ਦਿੱਤਾ ਹੀ ਨਹੀਂ। ਮੈਂ ਤੁਹਾਡੀ ਹਰ ਇੱਕ ਸ਼ਰਤ ਮੰਨੀ ਹੈ, ਪਰ ਅਜੇ ਤਾਂ ਮੇਰਾ ਕੰਮ ਹੀ ਨਹੀਂ ਸ਼ੁਰੂ ਹੋਇਆ। ਜਦ ਮੇਰੇ ਹੱਥੋਂ ਪੱਥਰ ਲੱਗੂਗਾ ਮੈਂ ਜ਼ਰੂਰ ਦੇਊਂਗਾ ਤੁਹਾਨੂੰ, ਪਰ ਹੱਥ ਜੋੜ ਕੇ ਬੇਨਤੀ ਹੈ ਮੇਰੀ, ਮੇਰੇ ਘਰ ਦਾ ਧਿਆਨ ਰੱਖਿਓ, ਮੇਰੇ ਘਰ ਨਾ ਕੁਛ ਹੋ ਜੇ।
ਆਪਣੀ ਜ਼ੁਬਾਨ ਤੇ ਖੜਾ ਰਹੀਂ, ਮੈਂ ਤੇਰੇ ਘਰ ਦਾ ਪੱਕਾ ਇਲਾਜ ਕਰਕੇ ਜਾਊਂਗਾ। ਨਾਗ ਤਾਂ ਕੀ, ਤੇਰੀ ਪਰਮਿਸ਼ਨ ਤੋਂ ਬਿਨਾਂ ਤੇਰੇ ਘਰ 'ਚ ਕੀੜੀ ਵੀ ਨਹੀਂ ਵੜੂਗੀ। ਤੁਸੀਂ ਜਾਓ ਅੰਦਰ।
ਜੈ ਸੰਤਾਂ ਦੀ। ਬਾਬਾ ਜੀ ਕਿਰਪਾ ਬਣਾਈ ਰੱਖਿਓ ਆਈ ਬੱਚਿਆਂ ਤੇ।
ਬਾਬਾ ਜੀ, ਮੈਨੂੰ ਨਹੀਂ ਪਤਾ ਸੀ ਵੀ ਇਹ ਨਾਗਣ ਮੇਰੇ ਘਰ ਤੱਕ ਵੀ ਪਹੁੰਚ ਜੂਗੀ। ਬਸ ਤੁਸੀਂ ਕਿਰਪਾ ਕਰੋ ਹੁਣ ਮੇਰੇ ਤੇ, ਨਹੀਂ ਤਾਂ ਮੈਂ ਕੰਗਾਲ ਹੋ ਜਾਊਂਗਾ ਜੀ। ਮੇਰੇ
ਕੋਈ ਗੱਲ ਨਹੀਂ ਭਗਤਾ, ਤੂੰ ਫਿਕਰ ਨਾ ਕਰ। ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਲੈ ਭਗਤਾ, ਅਸੀਂ ਆਪਣਾ ਕੰਮ ਕਰ ਦਿੱਤਾ। ਅੱਜ ਤੋਂ ਬਾਅਦ ਨਾ ਤੈਨੂੰ ਨਾ ਤੇਰੇ ਘਰਦਿਆਂ ਨੂੰ ਕੋਈ ਨਾਗ ਨਹੀਂ ਦਿਖੂਗਾ। ਬਸ ਮੇਰਾ ਧਿਆਨ ਰੱਖੀ, ਜਿੰਨਾ ਜਲਦੀ ਹੋ ਸਕੇ ਉਸ ਜੰਗਲ ਦਾ ਕੰਮ ਸ਼ੁਰੂ ਕਰ ਦੇ, ਤਾਂ ਕਿ ਮੈਂ ਆਪਣੀ ਇੱਛਾ ਪੂਰੀ ਕਰ ਸਕਾਂ।
ਬਾਬਾ ਜੀ, ਮੈਨੂੰ ਅਪਰੂਵਲ ਤਾਂ ਮਿਲ ਗਈ ਹੈ, ਮੈਂ ਜਲਦੀ ਕੰਮ ਸ਼ੁਰੂ ਕਰਨ ਲੱਗਾ ਅਤੇ ਤੁਹਾਡੇ ਨਾਲ ਕੀਤਾ ਵਚਨ ਮੈਂ ਜ਼ਰੂਰ ਪੂਰਾ ਕਰੂੰਗਾ।
ਠੀਕ ਹੈ ਭਗਤਾ, ਬੋਲ ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
<laughs>
ਦਿਨ ਬੋ ਦਿਨ ਨਾ ਮੇਰੀਆਂ ਮੁਸੀਬਤਾਂ ਵੱਧਦੀਆਂ ਜਾ ਰਹੀਆਂ। ਮੈਨੂੰ ਨਹੀਂ ਲੱਗਦਾ ਕਿ ਮੈਂ ਨਾਗਮਣੀ ਦੀ ਹੋਰ ਸੁਰੱਖਿਆ ਕਰ ਸਕੂੰਗੀ। ਇਹਦੇ ਲਈ ਮੈਨੂੰ ਨਾ ਨਾਗ ਗੁਰੂ ਨਾਲ ਗੱਲ ਕਰਨੀ ਪੈਣੀ ਆ, ਕਿਉਂਕਿ ਉਹ ਜੋਗੀ ਦੇ ਅੱਗੇ ਮੇਰੀਆਂ ਸਾਰੀਆਂ ਸ਼ਕਤੀਆਂ ਫੇਲ ਨੇ। ਇਹਦਾ ਹੱਲ ਤਾਂ ਨਾਗ ਦੇਵਤਾ ਹੀ ਦੇ ਸਕਦੇ ਨੇ।
ਹੇ ਨਾਗ ਦੇਵਤਾ, ਪ੍ਰਗਟ ਹੋ।
ਕੀ ਗੱਲ ਬਾਲਿਕਾ, ਬੜੀ ਪਰੇਸ਼ਾਨ ਲੱਗ ਰਹੀ ਹੈ?
ਹੇ ਨਾਗ ਦੇਵਤਾ, ਮੇਰੇ ਦੁਸ਼ਮਣ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ।
ਜਦੋਂ ਕਿਸੇ ਖਾਸ ਸ਼ਕਤੀ ਦੀ ਜ਼ਿੰਮੇਵਾਰੀ ਤੁਹਾਡੇ ਹੱਥ ਵਿੱਚ ਹੁੰਦੀ ਹੈ ਤਾਂ ਉਸ ਨੂੰ ਪ੍ਰਾਪਤ ਕਰਨ ਲਈ ਅਨੇਕਾਂ ਹੀ ਲੋਕ ਦੁਸ਼ਮਣ ਬਣਦੇ ਹਨ।
ਹੇ ਨਾਗ ਦੇਵਤਾ, ਮੈਂ ਹਰ ਵਾਰੀ ਉਹ ਜੋਗੀ ਦੇ ਅੱਗੇ ਕਮਜ਼ੋਰ ਪੈ ਜਾਂਦੀ ਹਾਂ। ਉਹ ਜੋਗੀ ਕੋਲੇ ਮਹਾਦੇਵ ਦਾ ਤ੍ਰਿਸ਼ੂਲ ਹੈ ਤੇ ਉਹਦੇ ਅੱਗੇ ਮੇਰੀਆਂ ਸ਼ਕਤੀਆਂ ਕਮਜ਼ੋਰ ਪੈ ਜਾਂਦੀਆਂ ਨੇ ਤੇ ਉਹਦੀ ਬੀਨ ਦੀ ਆਵਾਜ਼ ਮੈਨੂੰ ਨਾਗਣ ਬਣਨ ਲਈ ਮਜਬੂਰ ਕਰ ਦਿੰਦੀ ਹੈ।
ਤੈਨੂੰ ਹੋਰ ਤਪੱਸਿਆ ਕਰਨੀ ਪੈਣੀ ਹੈ। ਉਸ ਜੋਗੀ ਨੂੰ ਮਾਤ ਪਾਉਣ ਲਈ ਤੈਨੂੰ ਇੱਕ ਸ਼ੇਤ ਜੰਤਰ ਹਾਸਲ ਕਰਨਾ ਪੈਣਾ ਹੈ।
ਮੈਂ ਹਰ ਕੀਮਤ ਤੇ ਉਹ ਜੰਤਰ ਹਾਸਲ ਕਰਾਂਗੀ, ਚਾਹੇ ਮੈਨੂੰ ਕਿੰਨੀਆਂ ਹੀ ਮੁਸ਼ਕਲਾਂ ਕਿਉਂ ਨਾ ਆ ਜਾਣ।
ਪਰ ਇੱਕ ਗੱਲ ਯਾਦ ਰੱਖੀ, ਤੈਨੂੰ ਉਹ ਸ਼ੇਤ ਜੰਤਰ ਪ੍ਰਾਪਤ ਕਰਨ ਲਈ ਬਹੁਤ ਹੀ ਮੁਸੀਬਤਾਂ ਆਉਣਗੀਆਂ ਤੇ ਤੈਨੂੰ ਉਹਨਾਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਣਾ ਹੈ।
ਮੈਂ ਹਰ ਉਹ ਯਤਨ ਕਰੂੰਗੀ ਜਿਹਦੇ ਨਾਲ ਮੈਂ ਆਪਦੀ ਮਣੀ ਦੀ ਰੱਖਿਆ ਕਰ ਸਕਾਂ।
ਦਰਮਿਆਨੇ ਜੰਗਲਾਂ 'ਚ ਇੱਕ ਮੰਦਰ ਹੈ, ਉੱਥੇ ਹੀ ਤੈਨੂੰ ਉਹ ਜੰਤਰ ਹਾਸਿਲ ਹੋਵੇਗਾ। ਪਰ ਧਿਆਨ ਰਹੇ, ਜਿੰਨੇ ਵੀ ਲੋਕ ਉਹ ਜੰਤਰ ਨੂੰ ਹਾਸਲ ਕਰਨ ਗਏ ਨੇ, ਉਹ ਕਿਸੇ ਨੂੰ ਵੀ ਹਾਸਲ ਨਹੀਂ ਹੋਇਆ ਤੇ ਉਸ ਦੀ ਮੌਤ ਹੀ ਹੋਈ ਹੈ।
ਤੁਸੀਂ ਫਿਕਰ ਨਾ ਕਰੋ ਨਾਗ ਦੇਵਤਾ, ਮੈਨੂੰ ਕੁਝ ਨਹੀਂ ਹੁੰਦਾ ਹੈਗਾ। ਮੈਂ ਹਰ ਕੋਸ਼ਿਸ਼ ਕਰੂੰਗੀ ਕਿ ਉਹ ਨਾਗਮਣੀ ਨੂੰ ਮੈਂ ਬਚਾ ਕੇ ਰੱਖਾਂ। ਵੈਸੇ ਵੀ ਮੈਂ ਕਿਸੇ ਨਾਲ ਵਾਅਦਾ ਕੀਤਾ ਸੀ ਕਿ ਉਹਨੂੰ ਮੈਂ ਸੁਰੱਖਿਅਤ ਹੱਥਾਂ ਦੇ ਵਿੱਚ ਦੇ ਕੇ ਉਹਦੀ ਰੱਖਿਆ ਕਰੂੰਗੀ। ਮੈਂ ਉਹਨੂੰ ਗਲਤ ਹੱਥਾਂ 'ਚ ਨਹੀਂ ਜਾਣ ਦਿੰਦੀ ਹੈਗੀ ਕਦੀ ਵੀ, ਚਾਹੇ ਮੇਰੀ ਜਾਨ ਹੀ ਕਿਉਂ ਨਾ ਚਲੀ ਜਾਵੇ।
ਠੀਕ ਹੈ ਬਾਲਿਕਾ, ਆਪਣਾ ਧਿਆਨ ਰੱਖਣਾ।